ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸੀਂਤੀ ਹੋਈ ਸਲਵਾਰ ਨੂੰ ਪਾਕਟ ਲਗਾਵਾਂਗੇ। ਇਹ ਬਹੁਤ ਆਸਾਨ ਹੈ ਪਾਕਟ ਲਗਾਉਣਾ। ਆਪਾਂ 2.5 ਇੰਚ ਦਾ ਨਿਸ਼ਾਨ ਇੱਕ ਸਾਈਡ ਨੂੰ ਲਗਾ ਕੇ ਤੇ 6 ਇੰਚ ਦਾ ਨਿਸ਼ਾਨ ਕਟਿੰਗ ਦੇ ਲਈ ਲਗਾਵਾਂਗੇ ਪਾਕਟ ਦੇ ਲਈ। ਹੁਣ ਆਪਾਂ ਨਿਸ਼ਾਨ ਦੀ ਕਟਿੰਗ ਕਰਾਂਗੇ ਇਸ ਤਰ੍ਹਾਂ। 14 ਇੰਚ ਦਾ ਇੱਕ ਕੱਪੜਾ ਲਿਆ ਆ ਨੀਚੇ ਨੂੰ ਲੰਬਾ ਤੇ ਚੌੜਾ ਲਿਆ ਆ 6.5 ਇੰਚ ਪਾਕਟ ਦੇ ਲਈ। ਹੁਣ ਆਪਾਂ ਇੱਕ ਕੱਪੜੇ ਨੂੰ ਉਲਟਾ ਸਲਵਾਰ ਦੇ ਉੱਪਰ ਅਟੈਚ ਕਰਾਂਗੇ ਇੱਕ ਸਾਈਡ ਤੇ ਇਸ ਤਰ੍ਹਾਂ। 14-14 ਇੰਚ ਦੇ ਆਪਾਂ ਦੋ ਕਟਿੰਗ ਦੇ ਪੀਸ ਲਏ ਆ ਸਲਵਾਰ ਨਾਲ ਦੇ। ਹੁਣ ਆਪਾਂ ਦੂਸਰੇ ਕੱਪੜੇ ਨੂੰ ਵੀ ਇਸੇ ਤਰ੍ਹਾਂ ਅਟੈਚ ਕਰਾਂਗੇ ਦੂਸਰੀ ਸਾਈਡ ਇਸ ਤਰ੍ਹਾਂ। ਦੋਨੋਂ ਸਾਈਡ ਹੀ ਆਪਾਂ ਉਲਟੇ ਕੱਪੜੇ ਨੂੰ ਹੀ ਅਟੈਚ ਕਰਾਂਗੇ, ਸਲਵਾਰ ਸਿੱਧੀ ਤੇ ਕੱਪੜਾ ਉਲਟਾ ਇਸ ਤਰ੍ਹਾਂ। ਹੁਣ ਆਪਾਂ ਦੋਨੋਂ ਸਾਈਡ ਦੇ ਕੱਪੜੇ ਨੂੰ ਕੱਟ ਲਗਾ ਕੇ ਸਲਵਾਰ ਦੀ ਪਾਕਟ ਦੇ ਵਿੱਚ ਦੀ ਲਗਾਵਾਂਗੇ। ਹੁਣ ਦੋਨੋਂ ਕੱਪੜਿਆਂ ਨੂੰ ਫੜ ਕੇ ਆਪਾਂ ਇਸ ਨੂੰ ਸਿਲਾਈ ਲਗਾ ਦੇਵਾਂਗੇ ਇਸ ਤਰ੍ਹਾਂ। ਸੀਂਤੀ ਹੋਈ ਸਲਵਾਰ ਉੱਪਰ ਇਸ ਤਰ੍ਹਾਂ ਪਾਕਟ ਲਗਾਉਣਾ ਬਹੁਤ ਆਸਾਨ ਹੈ। 5 ਤੋਂ 10 ਮਿੰਟ ਲੱਗਦੇ ਸਿਰਫ ਪਾਕਟ ਲਗਾਉਣ ਨੂੰ। ਤਿੰਨੋਂ ਸਾਈਡ ਆਪਾਂ ਸਿਲਾਈ ਲਗਾ ਲਵਾਂਗੇ। ਹੁਣ ਆਪਾਂ ਉੱਪਰੋਂ ਨੇਫੇ ਦੇ ਵਿੱਚ ਪਾਕਟ ਨੂੰ ਦੇਵਾਂਗੇ ਇਸ ਤਰ੍ਹਾਂ। ਪਾਕਟ ਦੇ ਕੱਪੜੇ ਨੂੰ ਨੇਫੇ ਵਿੱਚ ਸਿਲਾਈ ਇਸ ਤਰ੍ਹਾਂ ਲਗਾਵਾਂਗੇ। ਹੁਣ ਆਪਾਂ ਸਿੱਧਾ ਕਰਕੇ ਇੱਕ ਸਾਈਡ ਬਿਠਾਵੀਂ ਸਿਲਾਈ ਲਗਾਵਾਂਗੇ। ਇਸ ਨਾਲ ਪਾਕਟ ਫੁੱਲੀ ਫੁੱਲੀ ਨਹੀਂ ਹੁੰਦੀ। ਦੂਸਰੀ ਸਾਈਡ ਵੀ ਇਸੇ ਤਰ੍ਹਾਂ ਲਗਾਵਾਂਗੇ ਸਿਲਾਈ। ਹੁਣ ਜਿਸ ਸਾਈਡ ਆਪਾਂ ਚੋਣਾਂ ਪਾਈਆਂ ਹੋਈਆਂ ਉਸ ਕੱਪੜੇ ਨੂੰ 1 ਇੰਚ ਵਧਾ ਕੇ ਸਿਲਾਈ ਲਗਾਵਾਂਗੇ ਤਾਂ ਜੋ ਜਿਹੜਾ ਆਪਾਂ ਕੱਟ ਲਗਾਇਆ ਹੋਇਆ ਉਸ ਤੋਂ ਸਲਵਾਰ ਫਟੇ ਨਾ। ਇਸ ਤਰ੍ਹਾਂ ਉੱਪਰ ਵੀ ਆਪਾਂ ਇਸੇ ਤਰ੍ਹਾਂ ਲਗਾਵਾਂਗੇ ਨੇਫੇ ਤੱਕ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰਨਾ। ਧੰਨਵਾਦ।